ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤਵਾ ਕਿਵੇਂ ਤੁਹਾਡੀ ਕਿਸਮਤ ਨੂੰ ਬਦਲ ਸਕਦਾ ਹੈ। ਜੇਕਰ ਤੁਸੀਂ ਸਵੇਰੇ ਉੱਠਦੇ ਹੋ ਤੇ ਤਵੇ ਦੇ ਉੱਤੇ ਇਹ ਇੱਕ ਚੀਜ਼ ਰੱਖ ਦਿਓ, ਅੰਨ ਧਨ ਦੇ ਢੇਰ ਲੱਗ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਸਵੇਰੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਇਹ ਇੱਕ ਚੀਜ਼ ਪਾਉਣੀ ਹੈ, ਉਸ ਤੋਂ ਬਾਅਦ ਤਵੇ ਤੇ ਰੋਟੀ ਪਾਉਣੀ ਹੈ ਤੇ ਇੱਦਾਂ ਕਰਨ ਨਾਲ ਘਰ ਵਿੱਚ ਬਰਕਤ, ਪੈਸਾ, ਖੁਸ਼ੀਆਂ ਆਉਂਦੀਆਂ ਹਨ। ਉਹ ਕਿਹੜੀ ਚੀਜ਼ ਪਾਉਣੀ ਹੈ, ਅੱਜ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਉਹ ਚੀਜ਼ ਜ਼ਿੰਦਗੀ ਦੇ ਵਿੱਚ ਸ਼ਾਮਿਲ ਤੁਸੀਂ ਜ਼ਰੂਰ ਕਰ ਲੈਣੀ ਹੈ। ਉਹ ਚੀਜ਼ ਨੂੰ ਜ਼ਿੰਦਗੀ ਵਿੱਚ ਸ਼ਾਮਿਲ ਕਰਕੇ ਤੁਸੀਂ ਧਨਵਾਨ ਹੋ ਸਕਦੇ ਹੋ, ਘਰ ਵਿੱਚ ਸੁੱਖ ਤੇ ਖੁਸ਼ੀਆਂ ਆ ਜਾਣਗੀਆਂ। ਫਿਰ ਆਓ ਜਾਣਦੇ ਹਾਂ ਜੀ ਉਹ ਕਿਹੜੀ ਚੀਜ਼ ਹੈ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ। ਸਾਧ ਸੰਗਤ ਜੀ, ਸਵੇਰੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਇੱਕ ਚੀਜ਼ ਪਾਓ, ਉਸ ਤੋਂ ਬਾਅਦ ਹੀ ਤਵੇ ਤੇ ਰੋਟੀ ਪਾਓ। ਇੱਦਾਂ ਕਰਨ ਦੇ ਨਾਲ ਘਰ ਬਰਕਤ, ਪੈਸਾ, ਮਾਇਆ, ਖੁਸ਼ੀਆਂ ਦਾ ਵਾਸ ਹੋ ਜਾਂਦਾ ਹੈ। ਇਸ ਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਵੇਂ ਹੀ ਜਾਣਦੇ ਹਾਂ। ਪਹਿਲਾਂ ਸਿਆਣੇ ਲੋਕ ਕਹਿੰਦੇ ਸੀ ਕਿ ਬੀਬੀਆਂ ਤਵੇ ਤੇ ਜਦੋਂ ਰੋਟੀ ਪਾਉਂਦੀਆਂ ਨੇ, ਉੱਤੇ ਇਸ ਚੀਜ਼ ਦੇ ਬੀਜ ਜ਼ਰੂਰ ਪਾਉਂਦੀਆਂ ਹਨ। ਘਰ ਦੇ ਜੀਅ ਇਸ ਨਾਲ ਸਿਹਤਮੰਦ ਤੇ ਘਰ ਵਿੱਚ ਬਰਕਤ ਵਾਸ ਕਰਦੀ ਸੀ। ਇਸ ਦੇ ਪਿੱਛੇ ਦਾ ਕਾਰਨ ਇਹ ਸੀ ਕਿ ਜਦੋਂ ਤਵੇ ਤੇ ਰੋਟੀ ਪਾਓ ਤੇ ਉਸ ਤੋਂ ਪਹਿਲਾਂ ਤਵੇ ਤੇ ਪਾਣੀ ਪਾਓ, ਉਦੋਂ ਤੱਕ ਉੱਤੇ ਪਾਣੀ ਰੱਖੋ ਜਦੋਂ ਤੱਕ ਬੁਲਬੁਲੇ ਨਾ ਬਣ ਜਾਣ। ਲੋਕ ਧਰਮ ਦੇ ਨਾਮ ਤੇ ਹਰ ਇੱਕ ਚੀਜ਼ ਲਈ ਛੇਤੀ ਕਰਦੇ ਸਨ ਤੇ ਅਜੇ ਵੀ ਕਰਦੇ ਹਨ। ਵਿਗਿਆਨ ਨੂੰ ਸਮਝਣ ਲੱਗੇ ਤਾਂ ਉਹਨਾਂ ਨੂੰ ਸਮਾਂ ਲੱਗ ਜਾਂਦਾ ਹੈ। ਉਦੋਂ ਕਿਹਾ ਜਾਂਦਾ ਸੀ ਕਿ ਐਵੇਂ ਕਰਨ ਨਾਲ ਹਰ ਪਾਸੇ ਤੋਂ ਧਨਵਾਨ ਬੰਦਾ ਹੋ ਜਾਂਦਾ ਹੈ, ਘਰ ਵਿੱਚ ਬਰਕਤ ਆਉਂਦੀ ਹੈ, ਘਰ ਦੇ ਜੀਅ ਖੁਸ਼ ਰਹਿੰਦੇ ਹਨ। ਹੁਣ ਵਿਗਿਆਨ ਕੀ ਆਖਦਾ ਹੈ ਉਹ ਜਾਣਦੇ ਹਾਂ। ਜਦੋਂ ਆਪਾਂ ਤਵੇ ਤੇ ਪਾਣੀ ਪਾਉਂਦੇ ਹਾਂ, ਉਦੋਂ ਤੱਕ ਰੱਖਦੇ ਹਾਂ ਜਦੋਂ ਤੱਕ ਉਬਲ ਨਾ ਜਾਵੇ ਤਾਂ ਬੁਲਬੁਲੇ ਨਾ ਬਣ ਜਾਣ। ਤਵੇ ਤੇ ਜਿੰਨੇ ਬੈਕਟੀਰੀਆ ਜਰਮਸ ਹੁੰਦੇ ਹਨ ਉਹ ਸਭ ਖਤਮ ਹੋ ਜਾਣਗੇ, ਜਿਸ ਦਾ ਸਿੱਧਾ ਸੰਬੰਧ ਸਾਫ਼ ਸਫਾਈ ਦੇ ਨਾਲ ਹੈ। ਇਸ ਦੇ ਨਾਲ ਰੋਗ ਬਿਮਾਰੀਆਂ ਨਹੀਂ ਹੁੰਦੀਆਂ, ਘਰ ਦੇ ਜੀਅ ਤੰਦਰੁਸਤ ਰਹਿਣਗੇ, ਸਿਹਤਮੰਦ ਰਹਿਣਗੇ, ਠੀਕ ਰਹਿਣਗੇ।
ਸਿਹਤ ਤੋਂ ਵੱਡਾ ਕੋਈ ਖਜ਼ਾਨਾ ਨਹੀਂ। ਸਾਧ ਸੰਗਤ ਜੀ, ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ ਕਿ ਹਰ ਇੱਕ ਚੀਜ਼ ਦਾ ਅਸਰ ਹੁੰਦਾ ਹੈ, ਉਹ ਚੰਗਾ ਵੀ ਹੁੰਦਾ ਹੈ, ਮਾੜਾ ਵੀ ਹੁੰਦਾ ਹੈ। ਬੀਬੀਆਂ ਜਦੋਂ ਪ੍ਰਸ਼ਾਦਾ ਪਾਣੀ ਬਣਾਉਂਦੀਆਂ ਹਨ, ਸਬਜ਼ੀ ਬਣਾਉਂਦੀਆਂ ਹਨ, ਰਸੋਈ ਦਾ ਕੰਮ ਕਰਨ, ਤਾਂ ਇੱਕ ਵਾਰ ਮੁਖ ਤੋਂ ਆਪਣੀ ਰਸਨਾ ਤੋਂ ਵਾਹਿਗੁਰੂ ਕਹਿ ਕੇ ਹੀ ਕੰਮ ਨੂੰ ਹੱਥ ਲਗਾਇਆ ਕਰੋ। ਇਸ ਚੀਜ਼ ਨੂੰ ਕਿਸੇ ਨੂੰ ਵੀ ਬਣਾਉਣ ਲੱਗਿਆਂ ਫਿਰ ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲਓਗੇ, ਉਸ ਚੀਜ਼ ਵਿੱਚ ਬਰਕਤ ਤੇ ਸੰਤੋਖ ਆਪੇ ਹੀ ਆ ਕੇ ਵਾਸ ਕਰ ਜਾਵੇਗਾ। ਕੋਈ ਵੀ ਚੀਜ਼ ਬਣਾਓ ਜਾਂ ਖਾਓ, ਉਸ ਤੋਂ ਪਹਿਲਾਂ ਸਿਰ ਢੱਕ ਕੇ ਇੱਕ ਵਾਰ ਵਾਹਿਗੁਰੂ ਜੀ ਜ਼ਰੂਰ ਕਿਹਾ ਕਰੋ। ਜੇਕਰ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋ, ਵਾਹਿਗੁਰੂ ਵਾਹਿਗੁਰੂ ਕਹੋਗੇ ਤਾਂ ਸੰਤੋਖ ਦੇ ਵਿੱਚ ਬਰਕਤ ਆਪ ਹੀ ਆ ਜਾਵੇਗੀ, ਨਾਮ ਦਾ ਅਸਰ ਵੇਖਣ ਨੂੰ ਮਿਲ ਜਾਵੇਗਾ। ਫਿਰ ਮੱਤ ਤੇ ਬੁੱਧ ਸਭ ਬਦਲ ਜਾਵੇਗੀ। ਬੱਚੇ ਜੇਕਰ ਜਿੱਦ ਕਰਦੇ ਹਨ, ਘਰ ਲੜਾਈ ਝਗੜਾ ਹੁੰਦਾ ਹੈ, ਪ੍ਰਸ਼ਾਦਾ ਬਣਾਉਂਦੇ ਸਮੇਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਚੰਗੀ ਸੋਚ ਰੱਖੋ, ਸਭ ਦੀ ਮੱਤ ਬੁੱਧ ਬਦਲ ਜਾਵੇਗੀ। ਕਿਸੇ ਇਨਸਾਨ ਦੇ ਸੁਭਾਅ ਦੀ ਤਬਦੀਲੀ ਕਰਨੀ, ਖਾਸ ਕਰਕੇ ਆਪਣੇ ਬੱਚਿਆਂ ਦੀ, ਕਿ ਉਹ ਲੜਨ ਨਾ, ਆਖੇ ਲੱਗਣ, ਚਿੜਚਿੜਾਪਨ ਦੂਰ ਹੋ ਜਾਵੇ ਤਾਂ ਵਾਹਿਗੁਰੂ ਵਾਲੇ ਪਾਸੇ ਲੱਗ ਜਾਣ। ਵਾਹਿਗੁਰੂ ਕਹਿ ਕੇ ਜੋ ਵੀ ਚਾਹੁੰਦੇ ਹੋ ਉਹ ਬੋਲ ਕੇ ਫਿਰ ਪ੍ਰਸ਼ਾਦਾ ਬਣਾਓ। ਉਵੇਂ ਦਾ ਹੀ ਅਸਰ ਤੁਹਾਡੇ ਮਨ ਤੇ ਵੀ ਤੇ ਤੁਹਾਡੇ ਬੱਚਿਆਂ ਦੇ ਮਨ ਤੇ ਅਸਰ ਕਰ ਦੇਵੇਗਾ। ਐਵੇਂ ਦੀ ਥਾਂ ਤੁਸੀਂ ਪ੍ਰਸ਼ਾਦਾ ਖਾਓ ਜਿੱਥੇ ਨਾ ਕੋਈ ਅੰਨ ਦਾ ਅਨਾਦਰ ਹੋਵੇ। ਤੁਸੀਂ ਪ੍ਰਸ਼ਾਦਾ ਬਣਾਉਂਦੇ ਸਮੇਂ ਕੁਝ ਗੱਲਾਂ ਦਾ ਖਾਸ ਧਿਆਨ ਰੱਖੋ, ਜਿਵੇਂ ਸਿਰ ਢੱਕ ਕੇ ਪ੍ਰਸ਼ਾਦਾ ਬਣਾਉਣਾ ਹੈ, ਮੁਖ ਤੋਂ ਵੀ ਵਾਹਿਗੁਰੂ ਕਹਿ ਕੇ ਹੀ ਬਣਾਉਣਾ ਹੈ, ਸਾਫ਼ ਸੁਥਰੀ ਥਾਂ ਤੇ ਖਾਣਾ ਬਣਾਉਣਾ ਹੈ। ਇਹ ਵੀ ਸਿਆਣਿਆਂ ਨੇ ਬੜਾ ਹੀ ਗਿਣ ਮਿੱਥ ਕੇ ਬਣਾਇਆ ਸੀ ਕਿ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ, ਜਦੋਂ ਤੁਸੀਂ ਪ੍ਰਸ਼ਾਦਾ ਬਣਾਓ ਤੇ ਤਵੇ ਤੇ ਪਾਇਆ ਪਹਿਲਾ ਤੇ ਆਖਰੀ ਪ੍ਰਸ਼ਾਦੇ ਦੇ ਵਿੱਚੋਂ ਤੁਸੀਂ ਉਹਨਾਂ ਨੂੰ ਰੱਖ ਲੈਣਾ ਹੈ। ਘਰ ਵਿੱਚ ਚਿੜੀਆਂ, ਜਨੌਰ ਜਾਂ ਕੁੱਤਾ ਬਿੱਲੀ ਜੋ ਵੀ ਕੋਈ ਆਉਂਦਾ ਹੈ, ਕੋਈ ਪਸ਼ੂ ਜਾਨਵਰ ਆਉਂਦਾ ਹੈ ਜਾਂ ਕੋਈ ਜ਼ਰੂਰਤਮੰਦ ਆਵੇ, ਉਸ ਨੂੰ ਜ਼ਰੂਰ ਦੇ ਦਿਆ ਕਰੋ। ਇਸ ਥਾਂ ਤੇ ਕਦੇ ਨਾ ਪਾਓ ਕਿ ਜਿੱਥੇ ਅੰਨ ਦਾ ਅਨਾਦਰ ਹੋਵੇ, ਭਾਵ ਕਿ ਪ੍ਰਸ਼ਾਦੇ ਨੂੰ ਡਸਟਬਿਨ ਵਿੱਚ ਨਹੀਂ ਸੁੱਟਣਾ ਜਾਂ ਬਾਹਰ ਨਹੀਂ ਸੁੱਟਣਾ। ਇਹ ਵੀ ਸਿਆਣਿਆਂ ਨੇ ਬੜਾ ਗਿਣ ਮਿੱਥ ਕੇ ਗੱਲ ਨੂੰ ਤਿਆਰ ਕੀਤਾ ਹੈ। ਕਈ ਲੋਕ ਆਖ ਦਿੰਦੇ ਹਨ, ਇੱਦਾਂ ਕਿਉਂ ਕਰੀਏ? ਇਹ ਵੀ ਇੱਕ ਹਿਸਾਬ ਦਾ ਆਪਣੇ ਦਿਨ ਦੀਆਂ ਚੀਜ਼ਾਂ ਵਿੱਚੋਂ ਦਸਵੰਧ ਕੱਢ ਕੇ ਹੀ ਬਾਹਰ ਜਾ ਰਿਹਾ ਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਸਮਝੀਏ ਆਪਾਂ ਜੋ ਵੀ ਖਾਂਦੇ ਹਾਂ ਉਸ ਦਾ ਦਸਵਾਂ ਹਿੱਸਾ ਆਪਾਂ ਕੱਢ ਦਿੱਤਾ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਾਂ ਨੂੰ ਇਹੀ ਸਮਝਾਇਆ ਕਿ ਮਨਾ ਦਸਵੰਧ ਕੱਢ ਕੇ ਆਪਣੇ ਪਰਮਾਤਮਾ ਦੇ ਲਈ ਤੇ ਆਪਣੇ ਆਪ ਲਈ ਭਲਾ ਕਰ ਲਵੇਂਗਾ। ਉਹ ਕਿਤੇ ਜ਼ਰੂਰਤਮੰਦ ਨੂੰ ਜੇਕਰ ਤੂੰ ਕੁਝ ਦੇ ਦੇਵੇਂਗਾ। ਵੇਖੋ, ਜਿਵੇਂ ਦਾਲ, ਸਬਜ਼ੀ ਤੇ ਚੌਲ, ਰੋਟੀ, ਇਹਨਾਂ ਚਾਰਾਂ ਹੀ ਚੀਜ਼ਾਂ ਦੇ ਵਿੱਚੋਂ ਰੋਟੀ ਸਭ ਤੋਂ ਮੁੱਖ ਹੈ। ਉਹ ਕਿਉਂ? ਕਿਉਂਕਿ ਰੋਟੀ ਜਿਹੜੀ ਹੈ ਪ੍ਰਾਣ ਬਖਸ਼ਦੀ ਹੈ, ਉਹ ਸਭ ਤੋਂ ਲੋੜਵੰਦ ਤੱਤ ਹੈ ਸਾਡੇ ਸਰੀਰ ਦੇ ਲਈ।
ਰੋਟੀ ਵਿੱਚ ਜੋ ਸਰੀਰ ਲਈ ਜ਼ਰੂਰੀ ਤੱਤ ਹਨ, ਉਹ ਮੌਜੂਦ ਹੁੰਦੇ ਹਨ। ਇਹ ਪੁਰਾਤਨ ਸਮੇਂ ਤੋਂ ਹੀ ਲੋਕ ਕੰਮ ਕਰਦੇ ਆ ਰਹੇ ਹਨ। ਪਹਿਲੀ ਰੋਟੀ ਜਨੌਰਾਂ ਲਈ ਕੱਢੀ ਜਾਂਦੀ ਹੈ। ਉਹ ਤੋਂ ਬਾਅਦ ਵਾਲੀ ਰੋਟੀ ਜਿਹੜੀ ਹੈ ਆਪਾਂ ਕੁੱਤੇ ਜਾਂ ਕਿਸੇ ਗਾਂ ਨੂੰ ਪਾ ਦਿੰਦੇ ਹਾਂ, ਜਾਂ ਪਹਿਲੀ ਰੋਟੀ ਕੁੱਤੇ ਗਾਂ ਲਈ ਉੱਤਮ ਮੰਨੀ ਜਾਂਦੀ ਹੈ, ਜਨੌਰਾਂ ਨੂੰ ਪਾ ਦਿੰਦੇ ਹਾਂ। ਉਹਦੇ ਲਈ ਵੀ ਆਪਾਂ ਪੁਰਾਣੇ ਸਮੇਂ ਜਦੋਂ ਹੁੰਦੇ ਸੀ, ਉਦੋਂ ਫੋਨ ਨਹੀਂ ਸੀ ਹੁੰਦੇ। ਕੋਈ ਆਪਣੇ ਘਰ ਵਿੱਚ ਦੋਸਤ ਮਿੱਤਰ, ਕੋਈ ਰਿਸ਼ਤੇਦਾਰ ਜਾਂ ਕੋਈ ਦੂਰੋਂ ਚੱਲ ਕੇ ਆਸ-ਪਾਸ ਤੋਂ ਆਪਣੇ ਘਰ ਆਉਂਦਾ ਸੀ। ਪਹਿਲਾਂ ਤੋਂ ਹੀ ਪਤਾ ਨਹੀਂ ਸੀ ਹੁੰਦਾ ਕਿ ਕੋਈ ਆਵੇਗਾ ਜਾਂ ਨਹੀਂ। ਕੁਝ ਪਤਾ ਨਹੀਂ ਸੀ ਹੁੰਦਾ ਕਿ ਅੱਜ ਸਾਡੇ ਘਰ ਕਿਹਨੇ ਆ ਜਾਣਾ ਹੈ। ਬੀਬੀਆਂ ਹਮੇਸ਼ਾ ਇੱਕ ਦੋ ਜਾਣਿਆਂ ਦਾ ਵੱਧ ਪ੍ਰਸ਼ਾਦਾ ਬਣਾ ਕੇ ਰੱਖਦੀਆਂ ਸੀ ਕਿ ਕਿਧਰੇ ਕੋਈ ਭੁੱਖਾ ਨਾ ਰਹਿ ਜਾਵੇ ਸਾਡੇ ਘਰੋਂ। ਜੋ ਵੀ ਸਾਡੇ ਘਰ ਵਿੱਚ ਆਵੇ, ਉਸ ਦਾ ਢਿੱਡ ਭਰ ਕੇ ਹੀ ਜਾਵੇ, ਕੋਈ ਭੁੱਖੇ ਢਿੱਡ ਸਾਡੇ ਘਰੋਂ ਨਾ ਜਾਵੇ। ਫਿਰ ਉਹ ਘਰ ਬਰਕਤਾਂ ਤੇ ਖੁਸ਼ੀਆਂ ਨਾਲ ਭਰ ਜਾਂਦਾ ਸੀ ਤੇ ਪਿਆਰ ਬਣਿਆ ਹੀ ਰਹਿੰਦਾ ਸੀ। ਉਦੋਂ ਆਮਦਨ ਦੇ ਸਾਧਨ ਭਾਵੇਂ ਘੱਟ ਸਨ, ਪਰ ਉਦੋਂ ਇਹ ਸਾਰੇ ਜਿਹੜੇ ਸੁੱਖ ਸਨ ਉਹ ਜ਼ਰੂਰ ਸਨ। ਕਈ ਲੋਕ ਛੱਤ ਤੇ ਪ੍ਰਸ਼ਾਦਾ ਖਾਂਦੇ ਸਨ ਤੇ ਬੁਰਕੀਆਂ ਨੂੰ ਵੀ ਜਿਹੜੀਆਂ ਸਨ ਚਿੜੀਆਂ ਜਨੌਰਾਂ ਨੂੰ ਪਾ ਦਿੰਦੇ ਸਨ। ਇਹਦੇ ਨਾਲ ਕਾਂ ਚਿੜੀ ਜਿੱਥੇ ਵੀ ਉਦੋਂ ਲੰਘਦੇ ਸਨ, ਆਪਣਾ ਢਿੱਡ ਭਰ ਲੈਂਦੇ ਸਨ। ਉਹ ਬੇਜ਼ਬਾਨ ਜ਼ਰੂਰ ਹੁੰਦੇ ਹਨ, ਪਰ ਉਹਨਾਂ ਦੀਆਂ ਅਸੀਸਾਂ ਘਰ ਨੂੰ ਤਾਰ ਦਿੰਦੀਆਂ ਹਨ। ਘਰ ਵਿੱਚ ਜੇ ਕੁੱਤਾ ਆਉਂਦਾ ਹੈ ਤੇ ਜਿਹੜਾ ਵਾਧੂ ਪ੍ਰਸ਼ਾਦਾ ਤੁਸੀਂ ਪਕਾ ਲੈਂਦੇ ਹੋ, ਉਹ ਬਾਹਰ ਰੋਟੀਆਂ ਜਿਹੜੀਆਂ ਦੋ ਪਕਾ ਲੈਂਦੇ ਹੋ, ਉਸ ਨੂੰ ਜ਼ਰੂਰ ਪਾਉਂਦੇ ਹੋ, ਤੁਹਾਡਾ ਭਲਾ ਹੋ ਜਾਵੇਗਾ। ਅੱਜ ਉਹ ਸਮਾਂ ਨਹੀਂ ਰਿਹਾ, ਅੱਜ ਉਹ ਸੋਚ ਹੀ ਨਹੀਂ ਰਹੀ, ਫਿਰ ਕੀ ਕੀਤਾ ਜਾਵੇ? ਪਿਆਰ ਤੇ ਬਰਕਤ ਘਰ ਦੇ ਵਿੱਚ ਵਾਸ ਕਿਵੇਂ ਕਰੇ? ਇਸ ਲਈ ਮੰਨ ਲਓ ਕਿ ਹਰ ਨੇੜੇ ਗੁਰੂ ਘਰ ਦੇ ਵਿੱਚ ਉਪਰਾਲਾ ਕੀਤਾ ਜਾਂਦਾ ਹੈ। ਕਿਸੇ ਗੁਰੂ ਘਰ ਮੱਸਿਆ, ਪੁੰਨਿਆ, ਸੰਗਰਾਂਦ, ਦਸਵੀਂ, ਪੈਂਚਵੀਂ ਇੱਦਾਂ ਦੇ ਦਿਹਾੜੇ ਮਨਾਏ ਜਾਂਦੇ ਸਨ। ਇਸ ਬਹਾਨੇ ਲੋਕ ਗੁਰੂ ਘਰ ਵਿੱਚ ਬੈਠ ਕੇ ਕਥਾ ਕੀਰਤਨ ਸੁਣਦੇ ਸਨ ਤੇ ਮਨ ਤਨ ਦੇ ਰੋਗ ਠੀਕ ਕਰਵਾਉਂਦੇ ਸਨ। ਉਹ ਭਾਵੇਂ ਕੋਈ ਗੁਰੂ ਘਰ ਨਹੀਂ ਜਾਂਦਾ, ਪਰ ਇਹਨਾਂ ਦਿਹਾੜਿਆਂ ਤੇ ਲੋਕੀ ਜ਼ਰੂਰ ਜਾਂਦੇ ਹਨ। ਕਈ ਲੋਕ ਗੁਆਂਢ ਤੋਂ ਚੱਲਿਆ ਹੈ ਤਾਂ ਕਹਿ ਦਿੰਦਾ ਹੈ ਚਲੋ ਚੱਲੀਏ, ਤਾਂ ਸਾਥ ਬਣਾ ਲੈਂਦੇ ਹਨ। ਉੱਥੇ ਭਾਵੇਂ ਥੋੜ੍ਹੇ ਸਮੇਂ ਲਈ ਬੈਠਦੇ ਹਨ, ਪਰ ਕੋਈ ਤਾਂ ਗੁਰੂ ਸ਼ਬਦ ਕੰਨ ਵਿੱਚ ਪੈਂਦਾ ਹੈ, ਕੋਈ ਕਥਾ ਵਿਚਾਰ ਦੀ ਗੱਲ ਉਹਨਾਂ ਦੇ ਕੰਨਾਂ ਵਿੱਚ ਪੈਂਦੀ ਹੈ। ਇਸ ਦਿਨ ਕੀ ਕਰਨਾ ਹੈ? ਮਹੀਨੇ ਵਿੱਚ ਤੀਹ ਜਾਂ ਇਕੱਤੀ ਦਿਨ ਹੁੰਦੇ ਹਨ। ਉਸ ਦਿਨ ਤੀਹ ਜਾਂ ਇਕੱਤੀ ਪ੍ਰਸ਼ਾਦੇ ਬਣਾ ਲਓ ਤੇ ਜੋ ਵੱਧ ਬਣਾ ਸਕਦਾ ਹੈ ਜ਼ਰੂਰ ਵੱਧ ਬਣਾਓ ਤੇ ਲੰਗਰ ਵਿੱਚ ਜਾ ਕੇ ਦੇ ਕੇ ਆਓ। ਜੇ ਕੋਈ ਨਾਲ ਦਾਲ ਸਬਜ਼ੀ ਬਣਾ ਸਕਦਾ ਹੈ, ਉਹ ਵੀ ਬਣਾ ਲਓ ਤੇ ਜੇ ਕੋਈ ਜ਼ਰੂਰਤਮੰਦ ਹੈ, ਉਸ ਦੇ ਘਰ ਵੀ ਦੇ ਕੇ ਆ ਸਕਦੇ ਹੋ। ਜਿਵੇਂ ਇਕੱਲੀ ਰੋਟੀ ਰੁੱਖੀ ਰੋਟੀ ਵਿੱਚ ਵਧੀਆ ਨਹੀਂ ਲੱਗਦੀ, ਤਾਂ ਉਵੇਂ ਤੁਸੀਂ ਮਿੱਸੇ ਪ੍ਰਸ਼ਾਦੇ ਬਣਾ ਸਕਦੇ ਹੋ। ਜੇਕਰ ਕਿਸੇ ਦੇ ਘਰ ਵਿੱਚ ਦੁੱਧ ਖੁੱਲ੍ਹਾ ਹੈ ਤਾਂ ਉਹ ਖੀਰ ਵੀ ਬਣਾ ਸਕਦੇ ਹਨ। ਜੇ ਕੋਈ ਪ੍ਰਸ਼ਾਦਾ ਬਣਾ ਸਕਦਾ ਉਹ ਵੀ ਬਣਾ ਲਓ। ਰੋਟੀਆਂ ਵੀ ਗੁੜ ਵਾਲੀਆਂ ਬਣਾ ਸਕਦੇ ਹੋ ਜਾਂ ਖੰਡ ਵਾਲੀਆਂ ਬਣਾ ਸਕਦੇ ਹੋ।
ਇਸ ਤਰ੍ਹਾਂ ਕਰਨ ਨਾਲ ਸਾਨੂੰ ਕੀ ਮਿਲੇਗਾ? ਕਿਉਂਕਿ ਇਹ ਤਾਂ ਸਭ ਤੋਂ ਜ਼ਰੂਰੀ ਕੰਮ ਹੈ ਸਾਧ ਸੰਗਤ ਜੀ। ਆਪਾਂ ਕੋਈ ਵੀ ਕੰਮ ਕਰਦੇ ਹਾਂ, ਮਨ ਵਿੱਚ ਹੁੰਦਾ ਹੈ ਕਿ ਦਾਨ ਕਰਨ ਦਾ ਪੁੰਨ ਮਿਲੇਗਾ। ਆਪਣੇ ਭਾਗ ਬਦਲਣ ਦੀ ਇਹ ਦਾਨ ਪੁੰਨ ਸਾਧ ਸੰਗਤ ਜੀ ਸਮਰੱਥਾ ਰੱਖਦਾ ਹੈ। ਵਿਸ਼ਵਾਸ ਕਰਕੇ ਆਪਣੇ ਮਨ ਵਿੱਚ ਸੋਚੋ ਤੇ ਅਗਲੇ ਦਿਨ ਇਸ ਦੇ ਨਤੀਜੇ ਤੁਸੀਂ ਆਪ ਵੇਖੋਗੇ। ਆਪਣੇ ਵੱਡੇ ਵਡੇਰੇ ਆਪਣੇ ਤੋਂ ਭਾਵੇਂ ਘੱਟ ਪੜ੍ਹੇ ਲਿਖੇ ਸਨ, ਪਰ ਆਪਣੇ ਤੋਂ ਵੱਧ ਜਾਣਕਾਰੀ ਤੇ ਗਿਆਨ ਰੱਖਦੇ ਸਨ। ਉਹਨਾਂ ਕੋਲ ਸਾਡੇ ਤੋਂ ਵੱਧ ਗਿਆਨ ਸੀ। ਇਹ ਤਾਂ ਆਪਾਂ ਮੰਨਦੇ ਹਾਂ, ਜੇ ਜ਼ਿੰਦਗੀ ਵਿੱਚ ਉਹਨਾਂ ਦੇ ਸਕੂਨ ਸੀ ਤਾਂ ਆਪਾਂ ਵੀ ਆਪਣੀ ਜ਼ਿੰਦਗੀ ਨੂੰ ਸਕੂਨ ਨਾਲ ਭਰ ਸਕਦੇ ਹਾਂ। ਆਪਣੇ ਵਿੱਚੋਂ ਬੜੇ ਜਾਣੇ ਇਹ ਜਾਣਦੇ ਹੋਣਗੇ, ਜਦੋਂ ਆਪਾਂ ਬਚਪਨ ਵਿੱਚ ਦਾਦੀ ਨਾਲ ਸਵੇਰ ਦੇ ਸਮੇਂ ਗੁਰੂ ਘਰ ਜਾਂਦੇ ਸੀ ਤਾਂ ਉਹ ਕੌਲੀ ਵਿੱਚ ਆਟਾ ਗੁਰੂ ਘਰ ਜ਼ਰੂਰ ਲੈ ਕੇ ਜਾਂਦੇ ਸੀ ਤੇ ਉਹਦੇ ਨਾਲ ਮੱਥਾ ਟੇਕ ਕੇ ਆਇਆ ਕਰਦੇ ਸੀ। ਗੁਰੂ ਘਰ ਇੱਕ ਖਾਸ ਪੀਪਾ ਜਾਂ ਭੜੋਲੀ ਰੱਖੀ ਹੁੰਦੀ ਹੈ, ਨਤਮਸਤਕ ਹੋ ਕੇ ਫਿਰ ਉਸ ਵਿੱਚ ਆਟਾ ਪਾ ਦਿੱਤਾ ਜਾਂਦਾ ਹੈ। ਇੱਦਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਰਿਜ਼ਕ ਦਾ ਆਟਾ ਦਸਵੰਧ ਰੂਪ ਦੇ ਵਿੱਚ ਗੁਰੂ ਘਰ ਚਲਿਆ ਜਾਂਦਾ ਹੈ। ਫਿਰ ਉਸ ਆਟੇ ਦੇ ਨਾਲ ਲੰਗਰ ਬਣਦਾ ਹੈ, ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਉਹ ਸੰਗਤਾਂ ਦਾ ਫਿਰ ਆਪਾਂ ਨੂੰ ਪੁੰਨ ਮਿਲਦਾ ਹੈ ਤੇ ਆਪਣੇ ਘਰ ਦਾ ਆਟਾ ਦਸਵੰਧ ਰੂਪ ਵਿੱਚ ਗੁਰੂ ਘਰ ਪਹੁੰਚ ਜਾਂਦਾ ਹੈ, ਜੋ ਸਾਡੇ ਘਰ ਦੀਆਂ ਮੁਸ਼ਕਿਲਾਂ ਤੇ ਸੰਕਟਾਂ ਨੂੰ ਦੂਰ ਕਰ ਸਕਦਾ ਹੈ। ਅੱਜ ਕੱਲ੍ਹ ਅਸੀਂ ਸਿੱਕੇ ਲੱਭਦੇ ਫਿਰਦੇ ਹਾਂ ਕਿ ਘਰ ਸਿੱਕਾ ਹੈ, ਅਸੀਂ ਮੱਥਾ ਟੇਕਣਾ ਹੈ। ਉਸ ਸਮੇਂ ਜੋ ਪਾਠੀ ਸਿੰਘ ਸਨ, ਗਾਜੀ ਸਨ, ਪਿੰਡ ਵਿੱਚ ਗਜਾ ਕਰਿਆ ਕਰਦੇ ਸਨ। ਕਿਸੇ ਨੇ ਦੋ, ਕਿਸੇ ਨੇ ਚਾਰ ਪ੍ਰਸ਼ਾਦੇ, ਸਬਜ਼ੀ ਤੇ ਦੁੱਧ ਗੁਰੂ ਨੂੰ ਪਾ ਗੁਰੂ ਲਈ ਗੁਰੂ ਘਰ ਲਈ ਪਾ ਦਿਆ ਕਰਨਾ ਤੇ ਘਰੋਂ ਰੋਜ਼ ਦਸਵੰਧ ਦਾ ਹਿੱਸਾ ਆਪਣੇ ਆਪ ਹੀ ਗੁਰੂ ਘਰ ਚਲ ਜਾਇਆ ਕਰਦਾ ਸੀ। ਪਾਠੀ ਸਿੰਘ ਉਸ ਨਾਲ ਜ਼ਰੂਰਤਮੰਦਾਂ ਦਾ ਢਿੱਡ ਭਰਦੇ ਸਨ ਤੇ ਨੇੜੇ ਕਈ ਵਾਰ ਕੋਈ ਹਸਪਤਾਲ ਹੁੰਦਾ ਤਾਂ ਉਹ ਪ੍ਰਸ਼ਾਦੇ ਉੱਥੇ ਦੇ ਕੇ ਆਉਂਦੇ। ਬੱਚਿਆਂ ਲਈ ਦੁੱਧ ਚਲਿਆ ਜਾਂਦਾ ਤੇ ਕੋਈ ਮਰੀਜ਼ ਲਈ ਦੁੱਧ ਲੈ ਜਾਂਦਾ। ਇੱਦਾਂ ਆਪਣੇ ਘਰੋਂ ਰਸਦ ਦੇ ਕਈਆਂ ਦਾ ਢਿੱਡ ਭਰ ਜਾਂਦਾ। ਇਹ ਦਾਨ ਵੀ ਸਾਧ ਸੰਗਤ ਜੀ ਬੜਾ ਹੀ ਵੱਡਾ ਦਾਨ ਹੁੰਦਾ ਹੈ, ਪਰ ਹੁਣ ਇਹਨਾਂ ਚੀਜ਼ਾਂ ਨੂੰ ਹੌਲੀ ਹੌਲੀ ਖਤਮ ਹੋ ਚੁੱਕੀਆਂ ਹਨ। ਮਨਾਂ ਵਿੱਚ ਸਵਾਲ ਆ ਚੁੱਕੇ ਹਨ ਕਿ ਅੱਜ ਕੱਲ੍ਹ ਆਪਾਂ ਆਪਣੇ ਹੀ ਧਰਮ ਤੇ ਆਪਣੇ ਹੀ ਗੁਰੂਆਂ ਦੇ ਉੱਪਰ ਕਿੰਤੂ ਪਰੰਤੂ ਕਰਦੇ ਹਾਂ, ਹਰ ਚੀਜ਼ ਲਈ ਸਵਾਲ ਕਰਨ ਬੈਠ ਜਾਂਦੇ ਹਾਂ। ਆਪਣੇ ਮਨ ਵਿੱਚ ਐਵੇਂ ਹੋ ਗਿਆ ਹੈ, ਜ਼ਰੂਰੀ ਹੈ ਇਹਨਾਂ ਚੀਜ਼ਾਂ ਨੂੰ ਬਦਲਣਾ। ਅੱਜ ਗੁਰੂ ਘਰ ਆਟਾ ਲੈ ਕੇ ਜਾਂਦੇ ਹਾਂ, ਅੱਜ ਕੱਲ੍ਹ ਗਾਜੀ ਘਰ ਆਉਂਦੇ ਹਨ, ਜਿਸ ਦੇ ਨਾਲ ਉਹ ਪ੍ਰਸ਼ਾਦਾ ਪਾਣੀ ਲੋਕਾਂ ਤੱਕ ਪਹੁੰਚ ਜਾਵੇ ਤਾਂ ਬਹੁਤ ਵਧੀਆ ਹੈ। ਕਈਆਂ ਦਾ ਪੇਟ ਭਰਦੇ ਹਾਂ ਤੇ ਉਹ ਸਾਡੇ ਖਾਤੇ ਵਿੱਚ ਅਸੀਸਾਂ ਇਕੱਠੀਆਂ ਹੋ ਜਾਂਦੀਆਂ ਹਨ। ਪਰ ਅੱਜ ਆਪਾਂ ਇਹ ਰੌਲਾ ਪਾ ਕੇ ਸਮਾਂ ਨਹੀਂ ਕਹਿ ਕੇ ਸਭ ਪੁਰਾਤਨ ਚੀਜ਼ਾਂ ਖਤਮ ਕਰ ਦਿੱਤੀਆਂ ਹਨ। ਇਹ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਲਈ ਨੁਕਸਾਨਦੇਹ ਹੋ ਚੁੱਕੀਆਂ ਹਨ। ਸਾਡੇ ਕੋਲ ਐਵੇਂ ਹੁੰਦਾ ਹੀ ਨਹੀਂ ਜਾਂ ਬਣਦਾ ਹੀ ਨਹੀਂ, ਆਪਣੀਆਂ ਬੀਬੀਆਂ ਵੀ ਤਾਂ ਹੀ ਕਰਦੀਆਂ ਹਨ। ਇਸ ਲਈ ਸਾਧ ਸੰਗਤ ਜੀ, ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਣਾ ਅਪਣਾਈਏ ਤੇ ਨਾਲ ਹੀ ਜ਼ਿੰਦਗੀ ਨੂੰ ਖੁਸ਼ਹਾਲ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।